ਦਾ ਪਹਿਲਾ ਵਲੌਗ ਇੱਕ ਮੁੰਡਾ ਉਹਨੂੰ ਆਪ ਡਰੋਨ ਜਾਣਾ ਚਲੋ ਭਾਈ ਦੇਖੋ ਅੱਪ ਮੈਂ ਕੀ ਕਰਤਾ ਅਸੀਂ ਤੇਨੇ ਆਣੇ ਆ ਉਹ ਕੈਮਰਾਮੈਨ ਆ ਉਪਰੇ ਵਾਲਾ ਜਿਹੜਾ ਲੋ ਹੈਲੋ ਅੱਗੇ ਦੇਖਦੇ ਨੇ ਥੋੜੀ ਦੂਰ ਹੈਗਾ ਘਰ ਉਹਦਾ 2 ਮਿੰਟਸ ਲੇਟਰ ਪਹੁੰਚਣ ਆ ਲਈਆਂ ਘਰ ਵੈਸੇ ਪਤਾ ਨਹੀਂ ਸਾਨੂੰ ਆਉਂ ਹੀ ਧਮਾਈ ਆ ਹਾਂ ਭਈਆ ਜਿਹੜੇ ਨੂੰ ਘਰ ਪਤਾ ਉਹਦਾ ਕੋਈ ਨਾ ਕੀਤੀ ਬੋਲਿਆ ਸੋ ਰੁਕੋ ਜਰਾ ਸਬਰ ਕਰੋ ਆ ਬੰਦੇ ਨੂੰ ਘਰ ਪਤਾ ਹੁਣ ਅਸੀਂ ਇਹਦੇ ਸਾਰੇ ਤੁਰੇ ਜਾਣਾਂ ਜੇ ਇਹਨੂੰ ਨਾ ਪਤਾ ਹੋਇਆ ਨਾ ਉੱਥੇ ਬੀਚੇ ਟਾ ਕੇ ਲੱਤਾਂ ਚ ਆ ਪੀਲਾ ਜਿਹਾ ਘਰ ਉਹਦਾ ਹੀ ਆ ਬਸ ਨੇੜੇ ਪਹੁੰਚ ਗਏ 1 ਮਿੰਟ ਲੇਟਰ ਯਾਰੀ ਦੱਸ ਤੇ ਕਿੰਨੇ ਮਿੰਟ ਵੀਰੇ ਮੜਾ ਚੋ ਸਭ ਤੇ ਤੀਹਰ ਬੋਲਦਾ ਤੇ ਗੁਰਮਨ ਵੀ ਭੱਜਿਆ ਵਾ ਵੀਰੇ ਨੇ ਭੇਜਿਆ ਲੈਣ ਬਸ ਇੱਕ ਬੋਲ ਲੈ ਦੇਖ ਕੋਤੀ ਲਾਵਾ ਹਾਂ ਜੂੜ ਬੋਲ ਰਹਾ ਹੈ ਹੋਇਆ ਅੱਜ ਤਾਂ ਦੁਕਾਨ ਤੇ ਗਏ ਸੀ ਜਿੱਥੇ ਆ ਲੈ ਕੇ ਗਏ ਸਾਨੂੰ ਅਸੀਂ ਇਹ ਦੁਕਾਨ ਉਹ ਜਿਹੜਾ ਉੱਥੇ ਗਏ ਸੀਗੇ ਤੁਸੀਂ ਵੀ ਘਰੋਂ ਗਏ ਚਾਹੋਗੇ ਉਹ ਦੁਕਾਨ ਤੇ ਗਏ ਉੱਥੇ ਗੋਰਪਾਲ ਕਹਿੰਦਾ ਮੈਂ ਚੱਲਿਆ ਉਹ ਹੋਣ ਪਾਰ ਖਤਮ ਹੋ ਗਏ ਉਹ ਤਾਂ ਭੱਜ ਕੇ ਚਲੇ ਗਿਆ ਉਹ ਭੱਜ ਕੇ ਚਲੇ ਗਿਆ ਉਹ ਕਹਿੰਦਾ ਦਮਾਦਿਆਲੇ ਬੰਦੇ ਹੀ ਉਹ ਕਹਿੰਦਾ ਉਹਨੂੰ ਲੈ ਆਓ ਅਸੀਂ ਲੈਣ ਆਏ ਆ ਉਹ ਹੌਲੀ ਖਾਲਾ ਉਹ ਦੇਖ ਯਾਰ ਫੁੱਜਿੱਤੇ ਨਹੀਂ ਨਹੀਂ ਉਹ ਜਾਣ ਨਹੀਂ ਦੇ ਗਿਆ ਇਹ ਮੈਂ ਯਾਰ ਕਰ ਰਹੇ ਹਾਂ ਦੇਖੋ ਜਨਤਾ ਮਾਫ ਨਹੀਂ ਕਰੇਗੀ ਤੀ ਗਾਲੀਆਂ ਖਾ ਲ ਇੱਕ ਓਏ ਜਮਰ ਕੀ ਜਾਂਦੀ ਆ ਟਾਈਮੇ ਭੋਗ ਪੈਣਾ ਦੇਖੋ ਨਾ ਉਹ ਉਤੋਂ ਰੋਟੀ ਖਾਲਾ ਅਜ ਕੋਲ ਦੀ ਆਪ ਹੈ ਨਾ ਸਾਡੇ ਖਿਆਲ ਕਰਦੇ ਸੀ ਇਸ ਨੇ ਜਾ ਕਰ ਲੈ ਘਟਵਾ ਫੋਨ ਦੋ ਆ ਜਾ ਹੁਣ ਆ ਹੋ ਗਿਆ ਇਹ ਤੇ ਪ੍ਰੈਕ ਸਕਸੈਸਫੁਲੀ ਪ੍ਰੈਕ ਹੋ ਗਿਆ ਰੋਟੀ ਛੱਡਤੀ ਵੇਖੋ ਆ ਸੀ ਅਨਮੋਨੀਆ ਦਿੱਤਾ ਇਹ ਤੇ ਪ੍ਰੈਕ ਬਹੁਤ ਵਧੀਆ ਪ੍ਰੈਕ ਰਿਹਾ ਆ ਬਣਾਇਆ ਦੇਖ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਫੋਲੋ ਜਰੂਰ ਕਰ ਲੈਣਾ ਚਲੋ ਚੰਗਾ ਬਾਏ ਬਾਏ